ਪੰਜਾਬ ਦੇ ਲੁਧਿਆਣਾ ਦੇ ਰਹਿਣ ਵਾਲੇ DSP ਦਿਲਪ੍ਰੀਤ ਸਿੰਘ ਜਿਹੜੇ ਜਿਮ ਕਰ ਰਹੇ ਸਨ ਤੇ ਅਚਾਨਕ ਉਹਨਾਂ ਨੂੰ ਹਾਰਟ ਅਟੈਕ ਆ ਜਾਂਦਾ ਹੈ। ਐਕਸਰਸਾਈਜ਼ ਕਰਦੇ ਸਮੇਂ ਉਹ ਜ਼ਮੀਨ ਦੇ ਉੱਤੇ ਗਿਰ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਸਾਥੀਆਂ ਦੇ ਵੱਲੋਂ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੂਵਮੈਂਟ ਨਾ ਹੋਣ ਦੀ ਸੂਰਤ ਦੇ ਵਿੱਚ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ। ਡਾਕਟਰਸ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਤਾਂ ਪੰਜਾਬ ਦੇ ਲੁਧਿਆਣਾ ਦੇ ਲੈ- ਰਹਿਣ ਵਾਲੇ ਅ, ਦਿਲਪ੍ਰੀਤ ਸਿੰਘ, ਜਿਨ੍ਹਾਂ ਦੀ ਉਮਰ ਪੰਜਾਹ ਸਾਲ ਦੱਸੀ ਜਾ ਰਹੀ ਹੈ, ਤੇ ਫਿਰੋਜ਼ਪੁਰ ਰੋਡ ਤੇ ਸਥਿਤ ਭਾਈਵਾਲ ਚੌਂਕ ਦੇ ਕੋਲ ਜਿਹੜਾ park plaza hotel ਦੇ ਵਿੱਚ ਉਹ ਜਿਮ ਕਰ ਰਹੇ ਸਨ। ਐਕਸਰਸਾਈਜ਼ ਕਰਦੇ ਸਮੇਂ ਅਚਾਨਕ ਹੀ ਉਹਨਾਂ ਦੇ ਸੀਨੇ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਹ ਹੇਠਾਂ ਡਿੱਗ ਜਾਂਦੇ ਨੇ ਤੇ ਨਾਲ ਹੀ ਉਹਨਾਂ ਦੇ ਜਿਮ ਦੇ ਦੌਰਾਨ ਹੀ ਸਾਥੀਆਂ ਦੇ ਵੱਲੋਂ ਪਾਣੀ ਪਿਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦੋਂ ਕੋਈ ਮੂਵਮੈਂਟ ਨਾ ਹੁੰਦੀ ਹੈ ਤਾਂ DSP ਨੂੰ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ। ਡਾਕਟਰਸ ਦੇ ਵੱਲੋਂ ਉੱਥੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਇਸ ਮਾਮਲੇ ਦੇ ਵਿੱਚ ਪੰਜਾਬ ਦੇ ਡੀਜੀਪੀ gaurav ਯਾਦਵ ਦੇ ਵੱਲੋਂ ਟਵੀਟ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ, ਕੱਲ ਸਾਡੇ ਨਾਲ DSP ਦਿਲਪ੍ਰੀਤ ਸਿੰਘ ਜਿਹੜੇ ਸੇਵਾ ਕਰ ਰਹੇ ਸਨ, ਅੱਜ ਉਹ ਨਹੀਂ ਰਹੇ ਨੇ। ਸੰਗਰੂਰ ਦੇ ਖਨੌਰੀ ਬਾਰਡਰ ਦੇ ਉੱਤੇ ਉਹ ਡਿਊਟੀ ਕਰ ਰਹੇ ਸਨ। ਪਿਛਲੇ ਇਕੱਤੀ ਸਾਲਾਂ ਤੋਂ ਪੰਜਾਬ ਤੇ ਪੰਜਾਬ ਪੁਲਿਸ ਦੇ ਵਿੱਚ ਸੇਵਾਵਾਂ ਨਿਭਾ ਰਹੇ ਸਨ। ਇਸ ਦੁੱਖ ਦੀ ਘੜੀ ਦੇ ਵਿੱਚ ਸਾਡਾ ਪੂਰਾ ਪਰਿਵਾਰ ਜਿਹੜਾ ਹੈ ਪ- ਪੁਲਿਸ, ਪੰਜਾਬ ਪੁਲਿਸ ਦਾ, ਉਹਨਾਂ ਦੇ ਨਾਲ ਹੈ। ਦਿਲਪ੍ਰੀਤ ਸਿੰਘ ਲੁਧਿਆਣਾ ਦੇ ਏਸੀਪੀ ਰਹਿ ਚੁੱਕੇ ਨੇ। ਫਿਲਹਾਲ ਉਹਨਾਂ ਦੀ ਤੈਨਾਤੀ ਮਲੇਰਕੋਟਲਾ ਦੇ ਵਿੱਚ ਹੋਈ ਸੀ। ਜਿਮ ਕਰਨਾ ਉਹਨਾਂ ਨੂੰ ਕਾਫੀ ਜ਼ਿਆਦਾ ਪਸੰਦ ਸੀ। ਰੋਜ਼ਾਨਾ ਉਹ ਜਿਮ ਕਰਦੇ ਸਨ। ਉਹਨਾਂ ਦੇ ਅ, ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਕਦੀ ਵੀ ਜਿਮ ਕਰਨਾ ਨਹੀਂ ਭੁੱਲਦੇ ਸਨ। ਆਪਣੀ ਸਿਹਤ ਨੂੰ ਲੈ ਕੇ ਕਾਫੀ ਜ਼ਿਆਦਾ ਸੁਚੇਤ ਸਨ। ਜਿਮ ਦੇ ਨਾਲ ਹੀ ਉਹ ਬਾਕਸਿੰਗ ਦੇ ਵੀ ਕਾਫੀ ਸ਼ੌਕੀਨ ਸਨ ਤੇ ਉਹ ਜਿਮ ਦੇ ਵਿੱਚ ਬਾਕਸਿੰਗ ਦੀ ਪ੍ਰੈਕਟਿਸ ਵੀ ਕਰਦੇ ਸਨ। ਸ਼ਾਮ ਕਰੀਬਨ ਚਾਰ ਵਜੇ ਜਿਮ ਕਰਦੇ ਕਰਨ ਦੇ ਲਈ ਉਹ ਪਹੁੰਚੇ ਸਨ। ਅਚਾਨਕ ਉੱਥੇ ਉਹਨਾਂ ਦੇ ਸੀਨੇ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਦੇ ਗਨਮੈਨ ਤੇ ਹੋਰ ਜਿਮ ਦੇ ਵਿੱਚ ਮੌਜੂਦ ਲੋਕ ਜਿਹੜੇ ਨੇ ਉਹਨਾਂ ਨੂੰ ਹਸਪਤਾਲ ਲੈ ਕੇ ਜਾਂਦੇ ਨੇ, ਲੇਕਿਨ ਉਹਨਾਂ ਦੀ ਉੱਥੇ ਮੌਤ ਹੋ ਜਾਂਦੀ ਹੈ। DSP ਦਿਲਪ੍ਰੀਤ ਸਿੰਘ ਅ, ਜਿਹੜੇ ਉਹਨਾਂ ਦਾ ਸਾਥੀਆਂ ਦਾ ਕਹਿਣਾ ਹੈ ਕਿ ਆਪਣੀ ਸਿਹਤ ਨੂੰ ਲੈ ਕੇ ਕਾਫੀ ਜ਼ਿਆਦਾ ਉਹ ਸੁਚੇਤ ਸਨ। ਜਿਮ ਲਵਰ ਉਹਨਾਂ ਨੂੰ ਕਿਹਾ ਜਾਂਦਾ ਸੀ। ਸਾਲ ਉੱਨੀ ਸੌ ਬਾਨਵੇਂ ਦੇ ਵਿੱਚ ਦਿਲਪ੍ਰੀਤ ਸਿੰਘ ਏਐਸਆਈ ਦੇ ਤੌਰ ਦੇ ਉੱਤੇ ਉਹਨਾਂ ਦੀ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਈ ਸੀ। ਇਸੇ ਦੌਰਾਨ ਉਹਨਾਂ ਨੇ ਵੱਖ-ਵੱਖ ਪੁਲਿਸ ਥਾਣਿਆਂ ਦੇ ਵਿੱਚ ਡਿਊਟੀ ਨਿਭਾਈ ਹੈ ਤੇ ਉਹ ਕਾਫੀ ਜ਼ਿਆਦਾ ਅ, ਜਿਹੜੇ ਹੈ ਆਪਣੇ ਕੰਮ ਨੂੰ ਲੈ ਕੇ ਵੀ ਸੁਚੇਤ ਸਨ। ਇਸੇ ਕਰਕੇ ਉਹਨਾਂ ਦੀ ਪ੍ਰਮੋਸ਼ਨ ਏਐਸਪੀ ਦੇ ਰੂਪ ਦੇ ਵਿੱਚ ਵੀ ਹੋਈ ਸੀ। ਏਸੀਪੀ ਰਹਿੰਦੇ ਹੋਏ ਉਹਨਾਂ ਨੇ ਕਾਫੀ ਮਾਮਲੇ ਸੁਲਝਾਏ ਸਨ। ਸਭ ਤੋਂ ਜ਼ਿਆਦਾ ਚਰਚਾਵਾਂ ਦੇ ਵਿੱਚ ਉਹ ਉਦੋਂ ਆਏ ਸਨ ਜਦੋਂ ਉਹਨਾਂ ਦੇ ਵੱਲੋਂ ਬਰਖਾਸਤ ਸੈਨਿਕ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੇ ਵੱਲੋਂ ਇੱਕ ਢੋਲ ਘੁਟਾਲੇ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਜਿਸ ਵਿੱਚ ਉਹ ਠੱਗ ਰਹੇ ਸੀ ਨੌਜਵਾਨਾਂ ਨੂੰ ਸੈਨਾ ਦੇ ਵਿੱਚ ਭਰਤੀ ਕਰਵਾਉਣ ਦੇ ਨਾਮ ਨੂੰ ਲੈ ਕੇ। ਇਸ ਤੋਂ ਇਲਾਵਾ ਦਿਲਪ੍ਰੀਤ ਸਿੰਘ ਦੀ ਟੀਮ ਨੇ ਜਿਹੜਾ ਹੈ ਕਈ ਜਵੈਲਰਸ ਦੇ ਨੂੰ ਵੀ ਪਰਦਾਫਾਸ਼ ਕੀਤਾ ਸੀ ਤੇ ਨਾਲ ਹੀ ਉਹਨਾਂ ਦੀ ਪਤਨੀ ਦੇ ਦੋਹਰੇ ਕਤਲ ਦੇ ਮਾਮਲੇ ਨੂੰ ਵੀ ਸੁਲਝਾਇਆ ਸੀ। ਤਾਂ ਦੱਸ ਦਈਏ ਕਿ ਇਸ ਵੇਲੇ ਪੰਜਾਬ ਦੇ ਡੀਜੀਪੀ gaurav yadav ਦੇ ਵੱਲੋਂ ਟਵੀਟ ਸਾਂਝਾ ਕੀਤਾ ਗਿਆ ਹੈ। ਪਰਿਵਾਰਿਕ ਮੈਂਬਰਾਂ ਨੂੰ ਭਰੋਸਾ ਦਿਵਾਇਆ ਗਿਆ ਹੈ ਕਿ ਇਸ ਦੁੱਖ ਦੀ ਘੜੀ ਪੰਜਾਬ ਪੁਲਿਸ ਦਾ ਸਾਰਾ ਮਹਿਕਮਾ ਉਹਨਾਂ ਦੇ ਨਾਲ ਹੈ ਤੇ ਹੋਰ ਵੀ ਜਿਹੜੇ ਉਹਨਾਂ ਦੇ ਸਾਥੀ ਹੈ, ਉਹ ਦੱਸ ਰਹੇ ਸਨ ਕਿ ਦਿਲਪ੍ਰੀਤ ਸਿੰਘ ਕਾਫੀ ਵਧੀਆ ਇਨਸਾਨ ਸੀ, ਆਪਣੇ ਕੰਮ ਨੂੰ ਲੈ ਕੇ ਕਾਫੀ ਸੁਚੇਤ ਸਨ ਤੇ ਹਮੇਸ਼ਾ ਹੀ ਐਕਸਰਸਾਈਜ਼ ਕਰਦੇ ਸਨ, ਲੋਕਾਂ ਨੂੰ ਵੀ ਪ੍ਰੇਰਿਤ ਕਰਦੇ ਸਨ ਤੇ ਬਾਕਸਿੰਗ ਲਵਰ ਸਨ। ਇਸ ਜਾਣਕਾਰੀ ਤੋਂ ਬਾਅਦ ਸਾਨੂੰ ਦਿਓ ਆਗਿਆ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਤੁਸੀਂ ਜੁੜੇ ਰਹੋ A B C Punjab ਦੇ ਨਾਲ।